ਜਿਹੜੇ ਕੌਮੀਅਤ ਤੌਰ ਤੇ ਪੰਥ ਪ੍ਰਵਾਨਿਤ ਪਰਿਵਾਰ ਹੈ, ਉਹਨਾਂ 'ਚ ਲੱਖ ਕਮੀਆਂ ਹੋ ਸਕਦੀਆਂ, ਸਾਡੇ 'ਚ ਵੀ ਹੋ ਸਕਦੀਆਂ, ਪਰ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਤੋਂ ਪਹਿਲਾਂ ਵੀਹ ਵਾਰ ਸੋਚਣਾ ਚਾਹੀਦਾ। ਇਹਨਾਂ ਦੇ ਖੂਨ ਅੱਜ ਵੀ ਉਬਾਲੇ ਮਾਰਦੇ, ਸਾਡੀਆਂ ਬਾਹਾਂ ਇੰਨੀਆਂ ਸਮਰੱਥ ਆ, ਤੁਹਾਨੂੰ ਘਰਾਂ 'ਚੋਂ ਫੜ ਕੇ ਆਪਾਂ ਇਕੱਲੇ ਲਿਆ ਸਕਦੇ ਆ। ਸਿਰਫ ਮੈਂ ਇੰਨੀ ਉਹਨਾਂ ਨੂੰ ਚੇਤਾਵਨੀ ਦਿੰਦਾ, ਸਦਾ ਦੀਵੇ ਜਗਦੇ ਨਹੀਂ, ਇਹ ਬੁੱਝਦੇ ਵੀ ਹੁੰਦੇ ਨੇ। ਇਹ ਜਿਹੜੇ ਜਿੰਦਰੇ ਤੁਸੀਂ ਇਹਨਾਂ ਨੂੰ ਮਾਰ ਕੇ ਵਿਖਾਏ ਨੇ, ਕਿਸੇ ਦਿਨ ਇਹ ਜਿੰਦਰੇ ਤੁਹਾਨੂੰ ਵੀ ਵੱਜਣੇ।
ਜਥੇਦਾਰ ਸਾਹਿਬ ਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੋ ਇਹ ਇਹ ਅਖੌਤੀ ਅਕਾਲੀ ਦਲ ਵਾਲੇ ਕਰ ਰਹੇ ਆ, ਉਹ ਉਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਔਰ ਜਥੇਦਾਰ ਸਾਹਿਬ ਨੂੰ ਕਹਿੰਦੇ ਕਿ ਇਹਨਾਂ ਤੇ ਸਖਤ ਐਕਸ਼ਨ ਲੈ ਕੇ ਇਹਨਾਂ ਨੂੰ ਪੰਥ ਚੋਂ ਸੇਕਣਾ ਚਾਹੀਦਾ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਧਾਮੀ ਸਾਹਿਬ ਨੂੰ ਵੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ। ਨਹੀਂ, ਉਹ ਤੇ ਜੀ ਸ਼ਰੇਸਰ ਧੱਕਾ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੇ ਜਿਹੜੇ ਦੋਸ਼ ਲਗਾਏ ਜਾ ਰਹੇ ਆ, ਉਹ ਦੋਸ਼ ਤੇ ਬਹੁਤ ਪੁਰਾਣੇ ਆ। ਉਹਨਾਂ ਨੂੰ ਜਦੋਂ ਤੁਸੀਂ ਇਹ ਇਹ ਇਹਨਾਂ ਅਹੁਦਿਆਂ ਤੇ ਬਿਠਾਇਆ, ਉਦੋਂ ਤੁਸੀਂ ਉਹਨਾਂ ਦੀ ਜਾਂਚ ਕਰਨੀ ਚਾਹੀਦੀ ਸੀ। ਅੱਜ ਤੁਸੀਂ ਉਹਨਾਂ ਦੀ ਉਹ ਜਾਂਚ, ਕਿਉਂਕਿ ਅੱਜ ਉਹ ਤੁਹਾਡੇ ਜੋ ਤੁਸੀਂ ਉਹਨਾਂ ਦਾ ਆਰਡਰ ਕਰਦੇ ਜੋ ਉਹ ਚੀਜ਼ ਨੂੰ ਮੰਨਣ ਤੋਂ ਉਹ ਪੰਥ ਦੇ ਹਿੱਤ 'ਚ ਫੈਸਲਾ ਕਰਦੇ ਆ ਤੇ ਤੁਸੀਂ ਉਹਨਾਂ ਦੇ ਵਿਰੋਧ 'ਚ ਜਾਂਦੇ ਜੋ। ਹਾਲੀ ਹੁਣ ਤੁਸੀਂ ਆਪਣਾ ਰੋਸ, ਕਿਉਂਕਿ ਉਹ ਉਹ ਜੋ ਜੋ ਫੈਸਲੇ ਹੋਏ ਆ ਉਹਨਾਂ ਨੂੰ ਤੁਸੀਂ ਬਦਲਣਾ ਚਾਹ ਰਹੇ ਹੋ ਤੇ ਉਹ ਇਸ ਉਹ ਗੱਲ 'ਚ ਅੜਿੱਕਾ ਬਣ ਰਹੇ ਆ। ਇਸ ਕਰਕੇ ਤੁਸੀਂ ਉਹਨਾਂ ਦੀ ਹੁਣ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਇਹ ਸੰਸਥਾ ਤੋਂ ਬਾਹਰ ਕਰਨ ਦੀ ਕੋਸ਼ਿਸ਼ ਕਰ ਰਹੇ, ਜੋ ਪੰਥ ਬਰਦਾਸ਼ਤ ਨਹੀਂ ਕਰੂਗਾ। ਦੀ ਜੇ ਕੋਈ ਜਾਂਚ ਕਮੇਟੀ ਵੀ ਬਿਠਾਉਣੀ ਆ ਤੇ ਉਹ ਜਾਂਚ ਕਮੇਟੀ ਕੋਈ ਨਿਰਪੱਖ ਲੋਕਾਂ ਦੀ ਹੋਵੇ, ਜਿਹੜੇ ਬੰਦੇ ਜਿਨ੍ਹਾਂ ਦੇ ਇਲਜ਼ਾਮ ਉਹੀ ਉਹ ਜੱਜ ਬਣਨਗੇ ਤੇ ਉਹ ਮੇਰੇ ਖਿਆਲ ਉਹ ਕਿੱਦਾਂ ਇਨਸਾਫ ਕਰਨਗੇ ਦੇਣ ਉਹਨਾਂ ਦੀ। ਤੇ ਉਹਨਾਂ ਦੇ ਪਰਿਵਾਰ ਨੂੰ ਤੁਸੀਂ ਇੱਦਾਂ ਟਾਰਗੇਟ ਕਰੋ ਤੇ ਮੇਰੇ ਖਿਆਲ ਹੈ ਕਿ ਬਹੁਤ ਨਿੰਦਣਯੋਗ ਆ। ਅਸੀਂ ਤੇ ਚਾਹੁੰਦੇ ਕਿ ਉਹ ਮਾਫੀ ਮੰਗਣ, ਨਹੀਂ ਤੇ ਪੰਥ ਉਹਨਾਂ ਨੂੰ ਮਾਫ ਨਹੀਂ ਕਰੂਗਾ। ਉਹਨਾਂ ਉਹਨਾਂ ਦਾ ਅਸੀਂ ਬਾਈਕਾਟ ਕਰਾਂਗੇ। ਅਸੀਂ ਜਥੇਦਾਰ ਸਾਹਿਬ ਨੂੰ ਕਹਿੰਦੇ ਕਿ ਉਹਨਾਂ ਨੂੰ ਪਹਿਲੀ ਗੱਲ ਤੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਣਾ ਚਾਹੀਦਾ ਹੋਇਆ। ਪਰ ਇਹਨਾਂ ਨੂੰ ਜੇ ਚਾਹੀਦਾ ਹੈ ਕਿ ਸੱਚੇ ਦਿਲੋਂ ਆ ਕੇ ਗੁਰੂ ਦੇ ਦਰ ਤੇ ਮਾਫੀ ਮੰਗਦੇ, ਤੇ ਇੱਥੇ ਵੀ ਆ ਕੇ ਇਹਨਾਂ ਨੇ ਡਰਾਮੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਉਹ ਜੋ ਇੱਥੇ ਵੀ ਇਹ ਅਕਾਲ ਤਖਤ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਕੇ ਤੇ ਇਹਨਾਂ ਦਾ ਇਰਾਦਾ ਕਿ ਅਸੀਂ ਆਪਣੀਆਂ ਗੱਦੀਆਂ ਤੇ ਫਿਰ ਕਿਸ ਤਰੀਕੇ ਨਾਲ ਬਿਰਾਜਮਾਨ, ਪਰ ਲੇਕਿਨ ਇਹ ਗੁਰੂ ਨੂੰ ਵੀ ਇਹ ਸੁਖਬੀਰ ਨੂੰ ਹੀ ਗੁਰੂ ਮੰਨ ਕੇ ਬੈਠੇ ਆ, ਉਹਦੀ ਚਾਪਲੂਸੀ ਚ ਦਿਨ ਰਾਤ ਉਹਨੂੰ ਵੀ ਹਰ ਤਰੀਕੇ ਨਾਲ ਪ੍ਰੋਟੈਕਟ ਕਰ ਰਹੇ ਆ। ਮੇਰਾ ਖਿਆਲ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਚੱਲੂਗਾ ਨਹੀਂ ਇਦਾਂ। ਗੁਰੂ ਘਰ 'ਚ ਹਮਲਾ ਦੇਖੋ ਕਿ ਹਮਲਾ ਕਿਉਂ ਹੋਇਆ, ਕਿ ਲੋਕਾਂ ਦੇ ਮਨ 'ਚ ਕਿੱਡਾ ਵੱਡਾ ਰੋਸ ਆ ਕਿ ਇਹਨਾਂ ਨੇ ਐਡੇ ਵੱਡੇ ਗੁਨਾਹਗਾਰ ਆ, ਇਹਨਾਂ ਨੂੰ ਸਜ਼ਾ ਥੋੜੀ ਮਿਲੀ ਆ। ਲੇਕਿਨ ਫਿਰ ਵੀ ਚਲੋ ਅਸੀਂ ਕਿ ਇਹ ਨਹੀਂ ਉਹਨੂੰ ਜਸਟੀਫਾਈ ਨਹੀਂ ਕਰਦੇ ਕਿ ਹਾਂ ਕਿ ਉਹ ਸਹੀ ਹੋਇਆ ਜਾਂ ਗਲਤ ਹੋਇਆ, ਪਰ ਉਹ ਤੋਂ ਬਾਅਦ 'ਚ ਵੀ ਜੋ ਹੋਇਆ ਉਹ ਉਹ ਵੀ ਬਹੁਤ ਗਲਤ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦਾ ਦਰ, ਤਖਤਾਂ ਤਾਜਾਂ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰ ਤੇ ਬਾਪੂ ਜੀ ਵੱਲੋਂ ਅਰਦਾਸ ਬੇਨਤੀ ਕਰਕੇ ਤਖਤ ਸਾਹਿਬ ਨੂੰ ਸਕੱਤਰੇਤ ਵਿੱਚ ਮੰਗ ਪੱਤਰ ਦੇਣ ਆਏ। ਇੰਨੀ ਤਰਾਸਦੀ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਜਿਨ੍ਹਾਂ ਨੂੰ ਅੱਜ ਦਫ਼ਤਰ ਬੰਦ ਕਰਨਾ ਪਿਆ। ਪਹਿਲੀ ਗੱਲ ਤਾਂ ਜੇ ਜਿੰਦਰੇ ਤੁਸੀਂ ਇਹਨਾਂ ਨੂੰ ਲਾਓਗੇ, ਮਹਾਰਾਜ ਨੇ ਤੁਹਾਨੂੰ ਵੀ ਲਾ ਦੇਣਾ। ਇਹ ਜਿੰਦਰੇ ਸਦਾ ਨਹੀਂ ਲੱਗਦੇ ਹੁੰਦੇ, ਇਹਨਾਂ ਨੂੰ ਖੋਲ੍ਹਣ ਵਾਲੇ ਵੀ ਹੈਗੇ ਨੇ।
ਕਿਹਾ ਜਾ ਰਿਹਾ ਕਿ ਛੁੱਟੀ ਹੈ, ਕਿਹਾ ਜਾ ਰਿਹਾ ਛੁੱਟੀ ਹੈ ਅੱਜ ਇਹ ਦਫ਼ਤਰਾਂ ਦੇ ਵਿੱਚ।
ਛੁੱਟੀ ਮੈਂ ਕਹਿੰਦਾ ਉੱਦਾਂ ਦਫ਼ਤਰ ਜੇ ਕਿ ਪ੍ਰੋਗਰਾਮ ਨਿਸ਼ਚਿਤ ਕੀਤਾ ਜਾਏ ਕਿਸੇ ਪਾਰਟੀ ਵੱਲੋਂ, ਉਹਦੇ ਲਈ ਦਫ਼ਤਰ ਅੱਠ ਵਜੇ ਵੀ ਲੱਗ ਜਾਂਦੇ ਨੇ। ਇਹ ਪੰਥ ਦਾ ਮਸਲਾ ਹੈ, ਕੋਈ ਕਿਸੇ ਦਾ ਨਿੱਜੀ ਮਸਲਾ ਨਹੀਂ ਹੈ। ਜਿਹੜਾ ਇੱਕ ਦਲ ਮੈਂ ਰਾਤੀ ਸੁਣੀ ਆਪ ਉਹ ਪੀਟੀਸੀ ਤੇ, ਮੈਂ ਇੱਕੋ ਵਿਸ਼ੇ ਤੇ ਗੱਲ ਕਰਨੀ ਆ, ਜਿਹੜਾ ਮੈਂ ਉਹਨੂੰ ਦਲ ਵੀ ਨਹੀਂ ਸਮਝਦਾ, ਗੰਦੀ ਕਿਸਮ ਦੇ ਲੋਕ ਜਿਹੜੇ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਸ਼ਹੀਦ ਭਾਈ ਅਮਰੀਕ ਸਿੰਘ ਜੀ ਜਿਨ੍ਹਾਂ ਨੇ ਸੰਘਰਸ਼ ਨੂੰ ਵਿੱਢਿਆ ਤੇ ਉਹਦੇ ਵਿੱਚ ਸ਼ਹਾਦਤਾਂ ਦਿੱਤੀਆਂ, ਉਹਨਾਂ ਦੇ ਲਖਤੇ ਜਿਗਰ ਉਹਨਾਂ ਦੀ ਪੁੱਤਰੀ ਬੀਬੀ ਸਤਵੰਤ ਕੌਰ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਜਮਾਤ ਹੈ, ਤੇ ਜਿਨ੍ਹਾਂ ਨੇ ਸਿਰ ਦਿੱਤੇ ਨੇ ਭਾਈ ਸੁੱਖਾ ਜਿੰਦਾ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਭਾਈ ਅਮਰੀਕ ਸਿੰਘ, ਜਨਰਲ ਸੁਬੇਗ ਸਿੰਘ, ਬਾਬਾ ਅਠਾਰਾ ਸਿੰਘ, ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡ ਵਾਲੇ, ਇਹਨਾਂ ਪਰਿਵਾਰਾਂ ਦੀ ਦੇਣ ਆ। ਇਹਨਾਂ ਪਰਿਵਾਰਾਂ ਤੇ ਜਿਹੜੇ ਬੰਦੇ ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਨੇ, ਚਵਲ ਕਿਸਮ ਦੇ ਲੋਕ, ਜਿੱਥੇ ਦਲ ਜਾ ਕੇ ਡਿੱਗਾ ਇਹਦੇ ਨੂੰ ਵੀ ਬੁਰੇ ਹਾਲਾਤ ਪੈਦਾ ਹੋਣਗੇ। ਇਹਨਾਂ ਵਾਸਤੇ ਇਹੋ ਜਿਹੀ ਲੜਾਈ ਨੂੰ ਨਾ ਆਪਾਂ ਛੇੜੀਏ। ਜਿਹੜੇ ਕੌਮੀਅਤ ਤੌਰ ਤੇ ਪੰਥ ਪ੍ਰਵਾਨਿਤ ਪਰਿਵਾਰ ਹੈ, ਉਹਨਾਂ 'ਚ ਲੱਖ ਕਮੀਆਂ ਹੋ ਸਕਦੀਆਂ, ਸਾਡੇ 'ਚ ਵੀ ਹੋ ਸਕਦੀਆਂ, ਪਰ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਤੋਂ ਪਹਿਲਾਂ ਵੀਹ ਵਾਰ ਸੋਚਣਾ ਚਾਹੀਦਾ। ਇਹਨਾਂ ਦੇ ਖੂਨ ਅੱਜ ਵੀ ਉਬਾਲੇ ਮਾਰਦੇ, ਹੱਡੀਆਂ ਬਾਹਾਂ ਇੰਨੀਆਂ ਸਮਰੱਥ ਆ, ਤੁਹਾਨੂੰ ਘਰਾਂ 'ਚੋਂ ਫੜ ਕੇ ਆਪਾਂ ਇਕੱਲੇ ਲਿਆ ਸਕਦੇ ਆ। ਸਰ ਮੈਂ ਇੰਨੀ ਉਹਨਾਂ ਨੂੰ ਚੇਤਾਵਨੀ ਦਿੰਦਾ, ਸਦਾ ਦੀਵੇ ਜਗਦੇ ਨਹੀਂ, ਇਹ ਬੁੱਝਦੇ ਵੀ ਹੁੰਦੇ ਨੇ। ਇਹ ਜਿਹੜੇ ਜਿੰਦਰੇ ਤੁਸੀਂ ਇਹਨਾਂ ਨੂੰ ਮਾਰ ਕੇ ਵਿਖਾਏ ਨੇ, ਕਿਸੇ ਦਿਨ ਇਹ ਜਿੰਦਰੇ ਤੁਹਾਨੂੰ ਵੀ ਵੱਜਣੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅਸੀਂ ਗੁਰੂ ਮਹਾਰਾਜ ਦਾ ਕਟਾਨ ਕੋਟ ਸ਼ੁਕਰ ਕਰਦੇ, ਉਹਦਾ ਸ਼ੁਕਰਾਨਾ ਕਰਦੇ ਹਾਂ, ਉਹਦੇ ਦਰ ਤੇ ਆਉਣ ਦਾ ਮੌਕਾ ਮਿਲਿਆ। ਤੇ ਬਾਕੀ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇੱਕ ਬੇਨਤੀ ਪੱਤਰ ਦੇਣ ਵਾਸਤੇ ਆਏ ਸਾਂ ਕਿ ਜੋ ਪਿਛਲੇ ਦਿਨ ਤੋਂ ਘਟਨਾਵਾਂ ਵਾਪਰ ਰਹੀਆਂ ਉਹ ਬਹੁਤ ਚਿੰਤਾਜਨਕ ਹੈ। ਇਹ ਜੋ ਅਖੌਤੀ ਅਕਾਲੀ ਦਲ ਵਾਲੇ ਜਥੇਦਾਰਾਂ ਦੇ ਉੱਪਰ, ਹੋਰ ਪੰਥਕ ਸ਼ਹੀਦਾਂ ਉੱਪਰ ਅਟੈਕ ਕਰ ਰਹੇ ਆ, ਬੇਲੋੜੀ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਆ, ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਆ, ਬੀਬੀ ਸਤਵੰਤ ਕੌਰ ਹੋਣੀ ਆ, ਕਿ ਉਹਨਾਂ ਨੂੰ ਉਹਨਾਂ ਦਾ ਉਹਨਾਂ ਦੀ ਜਿਹੜੀ ਨਾ ਉਹਨਾਂ ਤੇ ਉਹਨਾਂ ਨਾਲ ਬਹੁਤ ਬੇਹੂਦਾ ਵਿਹਾਰ ਕੀਤਾ ਜਾ ਰਿਹਾ। ਉਹ ਪੀਟੀਸੀ ਚੈਨਲਾਂ ਤੇ ਬਹੁਤ ਉਹ ਚੌੜਾ ਸਾਹਿਬ ਨਾਲ ਜੋੜ ਕੇ ਕਈ ਚੀਜ਼ਾਂ ਜਿਹੜੀਆਂ ਆਪਣੇ ਕੋਲੋਂ ਬਣਾ ਬਣਾ ਕੇ ਪੇਸ਼ ਕੀਤੀਆਂ ਜਾ ਰਹੀਆਂ। ਕਿਉਂ ਜਦੋਂ ਕਿ ਚੌੜਾ ਸਾਹਿਬ ਇੱਕ ਸਤਿਕਾਰ ਹਸਤੀ ਸੀ, ਆਮ ਵਿਚਰਦੇ ਸੀ, ਉਹਨਾਂ ਨੂੰ ਕੋਈ ਵੀ ਗੁਰਸਿੱਖ ਮਿਲ ਸਕਦਾ ਸੀਗਾ ਜਾਂ ਉਹ ਕਿਸੇ ਨੂੰ ਮਿਲ ਸਕਦੇ ਸੀ, ਤੇ ਉਹ ਉਹ ਇਹਨਾਂ ਚੀਜ਼ਾਂ ਦਾ ਜਿਹੜਾ ਗਲਤ ਫਾਇਦਾ ਉਠਾਇਆ ਜਾ ਰਿਹਾ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਸੀ। ਉਹਦੇ ਵਿਰੋਧ 'ਚ ਜਥੇਦਾਰ ਸਾਹਿਬ ਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੋ ਇਹ ਇਹ ਅਖੌਤੀ ਅਕਾਲੀ ਦਲ ਵਾਲੇ ਕਰ ਰਹੇ ਆ, ਉਹ ਉਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਔਰ ਜਥੇਦਾਰ ਸਾਹਿਬ ਨੂੰ ਕਹਿੰਦੇ ਕਿ ਇਹਨਾਂ ਤੇ ਸਖਤ ਐਕਸ਼ਨ ਲੈ ਕੇ ਇਹਨਾਂ ਨੂੰ ਪੰਥ 'ਚੋਂ ਸੇਕਣਾ ਚਾਹੀਦਾ, ਕਿਉਂਕਿ ਇਹ ਅਕਾਲ ਤਖਤ ਦੀ ਜੋ ਇਹਨਾਂ ਨੂੰ ਦੋ ਤਰੀਕ ਨੂੰ ਹੁਕਮ ਹੋਇਆ ਉਹਦੀ ਅਦੂਲੀ ਕਰ ਰਹੇ ਆ, ਉਹ ਉਹਨੂੰ ਵੰਗਾਰ ਰਹੇ ਆ। ਇਸ ਕਰਕੇ ਅਸੀਂ ਜਥੇਦਾਰ ਸਾਹਿਬ ਨੂੰ ਕਹਿੰਦੇ ਹਾਂ ਕਿ ਅਕਾਲ ਤਖਤ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਇਹਨਾਂ ਨੂੰ ਸਖਤ ਤੋਂ ਸਖਤ, ਉਦੋਂ ਵੀ ਜਿਹੜੀ ਇਹ ਸਜ਼ਾ ਲਾਈ ਗਈ ਉਹ ਸੰਗਤਾਂ ਦੇ ਮਨ 'ਚ ਹੈ ਕਿ ਉਹ ਘੱਟ ਆ ਸਜ਼ਾ, ਇਹਨਾਂ ਦੇ ਜਿਹੜੇ ਜਿਹੜੇ ਵੱਡੇ ਗੁਨਾਹ ਸੀ ਉਹਨੀ ਸਜ਼ਾ ਨਹੀਂ ਦਿੱਤੀ ਗਈ, ਉਹ ਤੋਂ ਇਹਨਾਂ ਦੀ ਸਜ਼ਾ ਘੱਟ ਸੀਗੀ, ਉਹਦਾ ਉਹਦਾ ਪ੍ਰਤੀਕਰਮ ਵੀ ਚੌੜਾ ਸਾਹਿਬ ਵੱਲੋਂ ਜੋ ਜੋ ਪ੍ਰਗਟ ਹੋਇਆ। ਦੂਸਰਾ ਹੁਣ ਇਹ ਜੋ ਉਹ ਜੋ ਇਹਨਾਂ ਨੂੰ ਕੀਤਾ ਗਿਆ, ਉਹਨਾਂ ਨੂੰ ਅਸਤੀਫੇ ਦੇਣ ਵਾਸਤੇ ਕਿਹਾ ਗਿਆ, ਉਸ ਚੀਜ਼ ਨੂੰ ਵੀ ਉਹ ਤੋਂ ਵੀ ਭੱਜ ਰਹੇ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਮੇਰਾ ਖਿਆਲ ਹੈ ਕਿ ਇਹਨਾਂ ਨੇ ਅਕਾਲ ਤਖਤ ਦੀ ਸ਼ਾਮ ਨੂੰ ਸ਼ਾਨ ਆਨ ਸ਼ਾਨ ਨੂੰ ਵੱਡਾ ਕਰਨਾ ਸੀ, ਉਹ ਉਹਨੂੰ ਘਟਾਉਣ ਵਾਸਤੇ ਲੱਗੇ ਹੋਏ ਆ। ਦੂਸਰਾ ਇੱਕ ਜੋ ਬੀਬੀ ਜਗੀਰ ਕੌਰ ਨਾਲ ਧਾਮੀ ਸਾਹਿਬ ਨੇ ਕੀਤਾ, ਉਹਦੀ ਵੀ ਅਸੀਂ ਘੋਰ ਨਿੰਦਾ ਕਰਦੇ ਹਾਂ ਕਿ ਇੱਕ ਐਡੇ ਵੱਡੇ ਅਹੁਦੇ ਤੇ ਹੁੰਦੇ ਹੋਏ ਇਹ ਜਿਹੜਾ ਪੂਰੇ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਗੱਲ ਆ, ਔਰ ਉਹ ਇੱਕ ਧੜੇ ਦੀ ਚਾਪਲੂਸੀ ਕਰਕੇ ਇਹ ਇਹ ਉਹਨਾਂ ਨੂੰ ਖੁਸ਼ ਕਰਨ ਤੇ ਲੱਗੇ ਹੋਏ ਆ ਤੇ ਦੂਜਿਆਂ ਨੂੰ ਉਹ ਇਹੋ ਜਿਹੀਆਂ ਜੋ ਉਹਨਾਂ ਦੇ ਮੂੰਹ ਤੋਂ ਬਚਨ ਨਿਕਲੇ ਉਹ ਆਪਾਂ ਦੁਹਰਾ ਨਹੀਂ ਸਕਦੇ। ਉਹ ਇਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਅਸੀਂ ਉਹਨਾਂ ਦੀ ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਧਾਮੀ ਸਾਹਿਬ ਨੂੰ ਵੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ।
ਅੱਛਾ ਸਰ, ਜਿਸ ਤਰੀਕੇ ਨਾਲ ਗੱਲ ਪੂਰੀ ਚੱਲ ਰਹੀ ਹੈ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀਆਂ ਸੇਵਾਵਾਂ ਮੁਅੱਤਲ ਕਰਤੀ, ਉਹਨੂੰ ਕਿਵੇਂ ਵੇਖਦੇ ਹੋ?
ਨਹੀਂ, ਉਹ ਤੇ ਜੀ ਸ਼ਰੇਸਰ ਧੱਕਾ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੇ ਜਿਹੜੇ ਦੋਸ਼ ਲਗਾਏ ਜਾ ਰਹੇ ਆ ਉਹ ਦੋਸ਼ ਤੇ ਬਹੁਤ ਪੁਰਾਣੇ ਆ। ਉਹਨਾਂ ਨੂੰ ਜਦੋਂ ਤੁਸੀਂ ਇਹ ਇਹਨਾਂ ਅਹੁਦਿਆਂ ਤੇ ਬਿਠਾਇਆ ਉਦੋਂ ਤੁਸੀਂ ਉਹਨਾਂ ਦੀ ਜਾਂਚ ਕਰਨੀ ਚਾਹੀਦੀ ਸੀ। ਅੱਜ ਤੁਸੀਂ ਉਹਨਾਂ ਦੀ ਉਹ ਜਾਂਚ, ਕਿਉਂਕਿ ਅੱਜ ਉਹ ਤੁਹਾਡੇ ਜੋ ਤੁਸੀਂ ਉਹਨਾਂ ਦਾ ਆਰਡਰ ਕਰਦੇ ਜੋ ਉਹ ਚੀਜ਼ ਨੂੰ ਮੰਨਣ ਤੋਂ ਉਹ ਪੰਥ ਦੇ ਹਿੱਤ 'ਚ ਫੈਸਲਾ ਕਰਦੇ ਆ ਤੇ ਤੁਸੀਂ ਉਹਨਾਂ ਦੇ ਵਿਰੋਧ 'ਚ ਜਾਂਦੇ ਜੋ। ਪਹਿਲਾਂ ਤੁਸੀਂ ਉਹਨਾਂ ਦੇ ਇਹੋ ਜਿਹੇ ਇਲਜ਼ਾਮਾਂ ਦੀ ਕੋਈ ਪਰਵਾਹ ਨਹੀਂ ਕੀਤੀ ਹੈ। ਇਹ ਜੇ ਤੁਸੀਂ ਸਹੀ ਅਰਥਾਂ 'ਚ ਉਦੋਂ ਕਰਨੇ ਚਾਹੀਦੇ ਸੀ ਜਦੋਂ ਉਹਨਾਂ ਨੂੰ ਡਿਊਟੀ ਤੇ ਬਿਠਾਇਆ ਗਿਆ। ਹੁਣ ਤੇ ਉਹ ਕੋਈ ਤੁਕ ਨਹੀਂ ਬਣਦੀ, ਉਹ ਤੇ ਖਾਲੀ ਹੁਣ ਤੁਸੀਂ ਆਪਣਾ ਰੋਸ, ਕਿਉਂਕਿ ਉਹ ਉਹ ਜੋ ਜੋ ਫੈਸਲੇ ਹੋਏ ਉਹਨਾਂ ਨੂੰ ਤੁਸੀਂ ਬਦਲਣਾ ਚਾਹ ਰਹੇ ਹੋ ਤੇ ਉਹ ਇਸ ਉਹ ਗੱਲ 'ਚ ਅੜਿੱਕਾ ਬਣ ਰਹੇ ਆ। ਇਸ ਕਰਕੇ ਤੁਸੀਂ ਉਹਨਾਂ ਦੀ ਹੁਣ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਇਹ ਸੰਸਥਾ ਤੋਂ ਬਾਹਰ ਕਰਨ ਦੀ ਕੋਸ਼ਿਸ਼ ਕਰ ਰਹੇ ਜੋ ਪੰਥ ਬਰਦਾਸ਼ਤ ਨਹੀਂ ਕਰੂਗਾ।
ਅੱਛਾ, ਇੱਕ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਜਿਹਦੇ ਵਿੱਚ ਉਹਨਾਂ ਵੱਲੋਂ ਇੱਕ ਅਪਸ਼ਬਦ ਦਾ ਇਸਤੇਮਾਲ ਕੀਤਾ ਗਿਆ ਆਪਣਾ ਸਕੱਤਰੇਤ ਦੇ ਅੰਦਰ।
ਨਹੀਂ, ਉਹ ਤਾਂ ਉਹਦੇ ਬਾਰੇ ਸਾਨੂੰ ਇਹਦੀ ਕੋਈ ਜਾਣਕਾਰੀ ਨਹੀਂ, ਪਰ ਇਹ ਜੋ ਜੋ ਕੀਤਾ ਜਾ ਰਿਹਾ, ਜੋ ਵੀ ਉਹ ਕਾਰਵਾਈ ਉਹ ਕੋਈ ਤਰੀਕੇ ਨਾਲ ਕੀਤੀ ਜਾਣੀ ਚਾਹੀਦੀ। ਜੇ ਕੋਈ ਜਾਂਚ ਕਮੇਟੀ ਵੀ ਬਿਠਾਉਣੀ ਆ ਤੇ ਉਹ ਜਾਂਚ ਕਮੇਟੀ ਕੋਈ ਨਿਰਪੱਖ ਲੋਕਾਂ ਦੀ ਹੋਵੇ, ਜਿਹੜੇ ਬੰਦੇ ਜਿਨ੍ਹਾਂ ਦੇ ਇਲਜ਼ਾਮ ਉਹੀ ਉਹ ਜੱਜ ਬਣਨਗੇ ਤੇ ਉਹ ਮੇਰੇ ਖਿਆਲ ਉਹ ਕਿੱਦਾਂ ਇਨਸਾਫ ਕਰਨਗੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜੇ ਬਾਈ ਚਾਂਸ ਉਹਨਾਂ ਉਹਨਾਂ ਪਹਿਲੇ ਗੱਲ ਤੇ ਉਹ ਬਹੁਤ ਪੁਰਾਣੇ ਦੋਸ਼ ਹੈ ਜਿਹੜੇ ਉਹਨਾਂ ਤੇ ਕੀਤੇ ਕੀਤੇ ਜਾ ਰਹੇ ਆ, ਉਹਨਾਂ ਦੀ ਅੱਜ ਤੱਕ ਕੋਈ ਤੁਕ ਨਹੀਂ ਬਣਦੀ। ਜੇ ਫਿਰ ਵੀ ਕੋਈ ਚਾਹੁੰਦੇ ਆ ਤਾਂ ਕੋਈ ਨਿਰਪੱਖ ਲੋਕਾਂ ਦੀ, ਵਿਦਵਾਨ ਰਿਟਾਇਰ ਜੱਜਾਂ ਦੀ ਕੋਈ ਕਮੇਟੀ ਬਣਾ ਕੇ ਉਹਦੀ ਜਾਂਚ ਕੀਤੀ ਜਾਵੇ।
ਅੱਛਾ, ਮਹੇਸ਼ਇੰਦਰ ਸਿੰਘ ਗਰੇਵਾਲ ਵੱਲੋਂ ਬੀਬੀ ਸੁਤੰਤਰ ਕੌਰ ਹੋਣਾਂ ਬਾਰੇ ਕੋਈ ਗੱਲ ਕੀਤੀ, ਉਹਨੂੰ ਕਿੱਦਾਂ ਦੇਖਦੇ?
ਉਹ ਬਹੁਤ ਘਟੀਆ ਹਰਕਤ ਹੈ ਜੀ। ਉਹ ਇੱਕ ਬਹੁਤ ਸਤਿਕਾਰਤ ਸ਼ਖਸੀਅਤ ਦੀ ਬੇਟੀ ਆ ਤੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਹੁਣਾਂ ਦੀ, ਉਹਨਾਂ ਦੇ ਦਾਦਾ ਜੀ ਸੰਤ ਕਰਤਾਰ ਸਿੰਘ ਹੁਣਾਂ ਦਾ ਬਹੁਤ ਵੱਡਾ ਅਹੁਦਾ ਵਾ, ਉਹਨਾਂ ਨੇ ਪੰਥ ਨੂੰ ਬਹੁਤ ਵੱਡੀ ਦੇਣ ਹੈ ਉਹਨਾਂ ਦੀ, ਤੇ ਉਹਨਾਂ ਦੇ ਪਰਿਵਾਰ ਨੂੰ ਤੁਸੀਂ ਇੱਦਾਂ ਟਾਰਗੇਟ ਕਰੋ ਤੇ ਮੇਰਾ ਖਿਆਲ ਹੈ ਕਿ ਬਹੁਤ ਨਿੰਦਣਯੋਗ ਆ।
ਹੁਣੇ ਚਲਾਉਂਗਾ
ਅਸੀਂ ਤੇ ਚਾਹੁੰਦੇ ਕਿ ਉਹ ਮਾਫੀ ਮੰਗਣ, ਨਹੀਂ ਤੇ ਪੰਥ ਉਹਨਾਂ ਨੂੰ ਮਾਫ ਨਹੀਂ ਕਰੂਗਾ। ਉਹਨਾਂ ਉਹਨਾਂ ਦਾ ਅਸੀਂ ਬਾਈਕਾਟ ਕਰਾਂਗੇ। ਅਸੀਂ ਜਥੇਦਾਰ ਸਾਹਿਬ ਨੂੰ ਕਹਿੰਦੇ ਕਿ ਉਹਨਾਂ ਨੂੰ ਪਹਿਲੀ ਗੱਲ ਤੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਣਾ ਚਾਹੀਦਾ।
ਜੀ। ਪਰ ਜਿਸ ਤਰੀਕੇ ਨਾਲ ਮਾਹੌਲ ਇਸ ਵੇਲੇ ਸਿਰਜਿਆ ਗਿਆ ਹੈ, ਇਸ ਤਰੀਕੇ ਨਾਲ ਪੰਥ ਦੇ ਵਿੱਚ ਇਸ ਵੇਲੇ ਕੁੜੱਤਣ ਪੈ ਗਈ ਹੈ ਜਾਂ ਵਿਵਾਦ ਪੈ ਗਏ ਨੇ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਇਹ ਵਿਵਾਦ ਜੀ ਜਾਣਬੁੱਝ ਕੇ ਪਾਏ ਜਾ ਰਹੇ ਆ। ਜੇ ਉਦਣ ਉਹ ਦੋ ਤਰੀਕ ਦਾ ਫੈਸਲਾ ਸੀ ਉਹਨੂੰ ਇਨਮਨ ਲਾਗੂ ਕਰਦੇ ਤੇ ਕੋਈ ਗੱਲ ਨਹੀਂ ਸੀ। ਲੋਕਾਂ ਇਹ ਉਸ ਚੀਜ਼ ਤੋਂ ਭੱਜ ਰਹੇ ਆ ਜੀ। ਉਹ ਆਪਣੇ ਗੁਨਾਹ ਵੀ ਇਹ ਕਬੂਲ ਕਰਕੇ ਵੀ ਉਹ ਤੋਂ ਹੁਣ ਦੁਬਾਰਾ ਦੌੜ ਰਹੇ ਆ। ਹੁਣ ਪੰਥ ਦੌੜ ਨਹੀਂ ਦਊਗਾ ਇਹਨਾਂ ਨੂੰ। ਇਸ ਕਰਕੇ ਇਹਨਾਂ ਨੂੰ ਇਹ ਚੀਜ਼ਾਂ ਕਿ ਪੰਥ ਨੇ ਤੇ ਇਹਨਾਂ ਨੂੰ ਪਹਿਲਾਂ ਹੀ ਨਕਾਰ ਦਿੱਤਾ ਹੋਇਆ, ਪਰ ਇਹਨਾਂ ਨੂੰ ਜੇ ਚਾਹੀਦਾ ਹੈ ਕਿ ਸੱਚੇ ਦਿਲੋਂ ਆ ਕੇ ਗੁਰੂ ਦੇ ਦਰ ਤੇ ਮਾਫੀ ਮੰਗਦੇ, ਤੇ ਇੱਥੇ ਵੀ ਆ ਕੇ ਇਹਨਾਂ ਨੇ ਡਰਾਮੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਉਹ ਜੋ ਇੱਥੇ ਵੀ ਇਹ ਅਕਾਲ ਤਖਤ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਕੇ ਤੇ ਇਹਨਾਂ ਦਾ ਇਰਾਦਾ ਕਿ ਅਸੀਂ ਆਪਣੀਆਂ ਗੱਦੀਆਂ ਤੇ ਫਿਰ ਕਿਸ ਤਰੀਕੇ ਨਾਲ ਬਿਰਾਜਮਾਨ, ਪਰ ਲੇਕਿਨ ਲੋਕਾਂ ਨੂੰ ਹੁਣ ਅਸਲੀਅਤ ਦਾ ਪਤਾ ਵਾ ਕਿ ਇਹ ਇਹ ਗੁਰੂ ਨੂੰ ਵੀ, ਇਹ ਸੁਖਬੀਰ ਨੂੰ ਗੁਰੂ ਮੰਨ ਕੇ ਬੈਠੇ ਆ, ਉਹਦੀ ਚਾਪਲੂਸੀ ਚ ਦਿਨ ਰਾਤ ਉਹਨੂੰ ਵੀ ਹਰ ਤਰੀਕੇ ਨਾਲ ਪ੍ਰੋਟੈਕਟ ਕਰ ਰਹੇ ਆ। ਮੇਰਾ ਖਿਆਲ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਚੱਲੂਗਾ ਨਹੀਂ ਇਦਾਂ।
ਪਰ ਇੱਕ ਪਾਸੇ ਨਰਾਇਣ ਸਿੰਘ ਚੌੜਾ ਨੂੰ ਪੰਥ ਤੋਂ ਛੇਕਣ ਦੀ ਗੱਲ ਵੀ ਕੀਤੀ ਜਾ ਰਹੀ ਹੈ, ਐਸਜੀਪੀਸੀ ਨੇ ਬਕਾਇਦਾ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ।
ਨਹੀਂ, ਇਹ ਤੇ ਦੇਖੋ ਜੀ, ਉਹ ਜੋ ਜੋ ਉਹਨਾਂ ਨੇ ਕੋਈ ਦੋਸ਼ ਹੈ ਤਾਂ ਉਹ ਸਰਕਾਰ ਨੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ, ਉਹ ਆਪੇ ਕਰੂ। ਬਾਕੀ ਤੁਸੀਂ ਉਹਦੀ ਦਸਤਾਰ ਲਾਈ ਹੈ ਇੱਥੇ, ਉਹਦੇ ਤੇ ਜਥੇਦਾਰ ਸਾਹਿਬ ਜਾਂ ਸ਼੍ਰੋਮਣੀ ਕਮੇਟੀ ਕੋਈ ਐਕਸ਼ਨ ਨਹੀਂ ਲੈ ਰਹੀ ਤੇ ਉਹਨੂੰ ਪੰਥ ਚੋਂ ਛੇਕਣ ਦੀ ਗੱਲ ਕੀਤੀ ਜਾ ਰਹੀ ਆ। ਤੇ ਜਿਹੜੇ ਬੰਦੇ ਐਡੇ ਐਡੇ ਵੱਡੇ ਦੋਸ਼ ਜਿਨ੍ਹਾਂ ਨੇ ਕਈ ਕਤਲਾਂ ਦੀ ਕਬੂਲ ਲਿਆ, ਸਭ ਕੁਝ ਕਰ ਲਿਆ, ਗੁਰੂ ਸਾਹਿਬ ਦੀਆਂ ਬੇਅਦਬੀਆਂ ਕਬੂਲ ਲਈਆਂ, ਉਹ ਉਹ ਬੰਦਿਆਂ ਨੂੰ ਤੁਸੀਂ ਪੰਥ ਚੋਂ ਉਹਨਾਂ ਨੂੰ ਛੇਕਣ ਦੀ ਕਿਉਂ ਨਹੀਂ ਮੰਗ ਕਰਦੇ?
ਪਰ ਉਹ ਕਹਿੰਦੇ ਉਹਨਾਂ ਨੇ ਤੇ ਇੱਥੇ ਆ ਕੇ ਸੇਵਾ ਨਿਭਾਤੀ, ਕੰਮ ਖਤਮ ਹੋ ਗਿਆ।
ਤੇ ਉਹ ਚੌੜਾ ਸਾਹਿਬ ਨੂੰ ਸੇਵਾ ਲਾ ਦੇਣ, ਉਹ ਵੀ ਉਹ ਵੀ ਸੇਵਾ ਕਰ ਲੈਣਗੇ। ਇਹ ਇਹ ਚੀਜ਼ ਹੈ ਕਿ ਸੇਵਾ ਹੈ, ਜੇ ਇਸ ਤਰੀਕੇ ਨਾਲ ਏਡੇ ਏਡੇ ਵੱਡੇ ਗੁਨਾਹ ਮਾਫ ਹੋ ਸਕਦੇ ਆ ਤੇ ਫਿਰ ਚੌੜਾ ਸਾਹਿਬ ਨੂੰ ਵੀ ਸੇਵਾ ਲਾਓ। ਉਹ ਉਹ ਵੀ ਆਪਣਾ ਆਪਣਾ ਇੱਥੇ ਸੇਵਾ ਚਾਰ ਦਿਨ ਸੇਵਾ ਕਰਨਗੇ ਤੇ ਉਹਨਾਂ ਨੂੰ ਛੁੱਟੀ ਹੋ ਜਾਣ।
ਪਰ ਗੁਰੂ ਘਰ 'ਚ ਹਮਲਾ ਕਿਸ ਜਾਇਜ਼
ਨਹੀਂ, ਗੁਰੂ ਘਰ 'ਚ ਹਮਲਾ ਦੇਖੋ ਕਿ ਹਮਲਾ ਕਿਉਂ ਹੋਇਆ, ਕਿ ਲੋਕਾਂ ਦੇ ਮਨ 'ਚ ਕਿੱਡਾ ਵੱਡਾ ਰੋਸ ਆ ਕਿ ਇਹਨਾਂ ਨੇ ਏਡੇ ਵੱਡੇ ਗੁਨਾਹਗਾਰ ਆ, ਇਹਨਾਂ ਨੂੰ ਸਜ਼ਾ ਥੋੜੀ ਮਿਲੀ ਆ, ਲੇਕਿਨ ਫਿਰ ਵੀ ਚਲੋ ਅਸੀਂ ਕਿ ਇਹ ਨਹੀਂ ਉਹਨੂੰ ਜਸਟੀਫਾਈ ਨਹੀਂ ਕਰਦੇ ਕਿ ਹਾਂ ਕਿ ਉਹ ਸਹੀ ਹੋਇਆ ਜਾਂ ਗਲਤ ਹੋਇਆ, ਪਰ ਉਹ ਤੋਂ ਬਾਅਦ 'ਚ ਵੀ ਜੋ ਹੋਇਆ ਉਹ ਉਹ ਵੀ ਬਹੁਤ ਗਲਤ ਆ।
ਅੱਛਾ ਜੀ, ਤੁਸੀਂ ਇੱਕ ਪਾਰਟੀ ਬਣਾਈ ਸੀ ਆਪਣੀ, ਉਹ ਕਿੱਥੋਂ ਤੱਕ ਗੱਲਬਾਤ ਪਹੁੰਚੀ ਹੈ?
ਹਾਂਜੀ,
ਕਿਉਂਕਿ ਉਹ ਗੱਲ ਨਜ਼ਰ ਨਹੀਂ ਆ ਰਹੀ ਹਾਲੇ।
ਨਹੀਂ ਉਹਦੇ ਵਾਸਤੇ ਚੱਲ ਰਿਹਾ ਜੀ। ਅਸੀਂ ਇਹ ਦੇਖ ਹੀ ਰਹੇ ਸੀਗੇ ਕਿ ਡਰਾਮਾ ਸ਼ਾਇਦ ਪੰਥਕ ਕੋਈ ਅਕਾਲ ਤਖਤ ਦੀ ਜਥੇਦਾਰੀ ਦੇ ਅਗਵਾਈ ਹੇਠ ਕੋਈ ਇੱਕ ਸਾਂਝਾ ਅਕਾਲੀ ਦਲ ਬਣ ਜਾਊਗਾ ਜਾਂ ਕੁਛ ਹੋ ਜਾਊਗਾ, ਪਰ ਹਾਲਾਤ ਇਦਾਂ ਦੇ ਆ ਕਿ ਉਹ ਆਪਣੇ ਵਾਅਦਿਆਂ ਤੋਂ ਫਿਰ ਭੱਜ ਰਹੇ ਆ। ਇਸ ਕਰਕੇ ਹੁਣ ਅਸੀਂ ਇਸ ਇਸ ਇਹ 'ਤੇ ਕੰਮ ਕਰ ਰਹੇ ਹਾਂ ਤੇ ਜਲਦੀ ਅਸੀਂ ਆਪਣੀ ਪਾਰਟੀ ਦਾ ਜੋ ਢਾਂਚਾ ਗਠਨ ਕਰਾਂਗੇ।
ਅੱਛਾ ਸਰ, ਇੱਕ ਹੋਰ ਇੱਕ ਆਖਰੀ ਸਵਾਲ ਹੈ ਕਿ ਜਿਸ ਤਰੀਕੇ ਨਾਲ ਅਕਾਲੀ ਦਲ ਨੂੰ ਪੁਨਰ ਗਠਨ ਕਰਨ ਦੀ ਗੱਲ ਕੀਤੀ ਗਈ ਹੈ, ਤੇ ਕਿਆ ਤੁਸੀਂ ਉਸ ਦਾ ਹਿੱਸਾ ਬਣੋਗੇ ਅਗਰ ਨਵਾਂ ਅਕਾਲੀ ਦਲ ਕੋਈ ਨਵਾਂ ਤਿਆਰ ਹੁੰਦਾ ਤੇ?
ਹਾਂ, ਨਹੀਂ, ਇਹ ਦੇਖੋ ਪੁਨਰਗਠਨ ਕਰਨ ਵਾਲੀ ਕਿਹੜੀ ਗੱਲ ਹੈ ਜੀ? ਜਿਹੜਾ ਜਿਹੜੇ ਅਕਾਲੀ ਦਲ ਨੂੰ ਲੋਕਾਂ ਨੇ ਨਕਾਰਤਾ, ਅਕਾਲ ਤਖਤ ਤੋਂ ਉਹ ਭਗੌੜੇ ਹੋ ਰਹੇ ਆ ਤੇ ਤੇ ਹੈ
ਉਹੀ ਤਾਂ ਨਵਾਂ ਬਣ ਰਿਹਾ ਨਾ ਹੁਣ, ਉਹੀ ਅਕਾਲੀ ਦਲ ਨਵਾਂ ਬਣ ਰਿਹਾ ਨਾ ਹੁਣ।
ਨਹੀਂ ਨਵਾਂ ਨਵਾਂ ਤੇ ਉਹ ਜੇ ਉਹ ਜੋ ਇੱਥੇ ਕਮੇਟੀ ਬਣੀ ਆ ਜਾਂ ਜੋ ਕੀਤਾ ਗਿਆ, ਉਹ ਦੋਵਾਂ ਧੜਿਆਂ ਨੂੰ ਇਕੱਠੇ ਕਰਨ ਵਾਸਤੇ ਗੱਲ ਕੀਤੀ ਗਈ ਹੈ। ਮੇਰਾ ਖਿਆਲ ਉਹਨੂੰ ਉਹ ਸਰਬ ਪ੍ਰਵਾਨਿਤ ਨਹੀਂ ਗਈ, ਹੋਰ ਵੀ ਧਿਰਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਨੀ ਚਾਹੀਦੀ ਸੀ। ਚਲੋ ਅਸੀਂ ਆਪਣੇ ਤੌਰ ਤੇ ਹੁਣ ਇਹ ਇਹ ਜਦੋਂ ਦੇਖ ਲਿਆ ਕਿ ਹਾਲਾਤ ਇਦਾਂ ਦੇ ਬਣ ਗਏ ਆ ਕਿ ਜ਼ਰੂਰੀ ਇਹ ਮੈਦਾਨ ਚ ਆਉਣਾ ਪਊਗਾ, ਤੇ ਅਸੀਂ ਹੁਣ ਇਹ ਜਲਦੀ ਇਹ 'ਤੇ ਕੰਮ ਕਰ ਰਹੇ ਹਾਂ। ਜਲਦੀ ਅਸੀਂ ਸੰਗਤਾਂ ਨੂੰ ਇਹ ਇਹ ਖਬਰ ਦੇਵਾਂਗੇ, ਕੋਈ ਸ਼ੁਭ ਇਹਦਾ ਢਾਂਚਾ ਜਾਂ ਇਹਦੀ ਕਮੇਟੀ ਗਠਨ ਕਰਕੇ ਤੋਂ ਅੱਗੇ ਵਧਾਂਗੇ ਜੀ।
ਠੀਕ ਠੀਕ ਠੀਕ, ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਦੋ ਤਰੀਕ ਨੂੰ ਅਕਾਲ ਤਖਤ ਸਾਹਿਬ ਵੱਲੋਂ ਇਹ ਜੋ ਅਕਾਲੀ ਦਲ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਸੀ, ਉਹਦੇ ਅਹੁਦੇਦਾਰਾਂ ਨੂੰ ਕੁਝ ਸਜ਼ਾ ਲਗਾਈ ਸੀ, ਤੇ ਉਦੋਂ ਬਾਅਦ ਚ ਜਿਹੜੇ ਹਾਲਾਤ ਚਾਰ ਤਰੀਕ ਨੂੰ ਕੋਈ ਘਟਨਾ ਵਾਪਰਦਾ, ਉਹ ਤੋਂ ਬਾਅਦ ਕਿੱਦਾਂ ਦੇ ਉਤਪੰਨ ਹੁੰਦੇ ਆ, ਉਹ ਉਹ ਉਹਦੇ ਬਹੁਤ ਸਿੱਖ ਚੰਤ ਚ ਬੜੀ ਦੁਬਿਧਾ ਵੀ ਆ, ਚਿੰਤਾ ਵੀ ਆ, ਕਿਉਂਕਿ ਇਹ ਜੋ ਕੁਝ ਉਸ ਚੀਜ਼ ਨੂੰ ਉਲਟੇ ਪਾਸੇ ਨੂੰ ਲਿਜਾਇਆ ਜਾ ਰਿਹਾ, ਕਿਉਂਕਿ ਇਹ ਉਹ ਜੋ ਉੱਥੇ ਜਥੇਦਾਰ ਸਾਹਿਬ ਨੇ ਸਜ਼ਾ ਲਗਾਈ ਤੇ ਉਹ ਜਥੇਦਾਰਾਂ ਦੇ ਉੱਪਰ ਹੀ ਅਟੈਕ ਕੀਤਾ ਜਾ ਰਿਹਾ, ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਨਾਂ ਤੇ ਦਬਾਅ ਬਣਾਇਆ ਜਾ ਰਿਹਾ ਕਿ ਉਹ ਫੈਸਲੇ ਨੂੰ ਦੁਬਾਰਾ ਬਦਲ ਲਈਏ, ਅਸੀਂ ਆਪਣੇ ਆਪਣੇ ਅਨੁਕੂਲ ਬਣਾ ਲਈਏ।
ਐਸਜੀਪੀਸੀ ਦੀ ਜਿਹੜੀ ਇਕੱਤਰਤਾ ਹੋਈ, ਉਹਦੇ ਚ ਪੰਦਰਾਂ ਦਿਨ ਵਾਸਤੇ ਸਿੰਘ ਸਾਹਿਬ ਨੂੰ ਸਾਈਡ ਤੇ ਕਰਤਾ ਗਿਆ, ਉਹਨੂੰ ਕਿਵੇਂ ਵੇਖ ਰਹੇ ਹੋ?
ਇਹ ਜੀ ਮੇਰਾ ਖਿਆਲ ਹੈ ਕਿ ਐਸਜੀਪੀਸੀ ਦੇ ਜਿਹੜੀ ਆ ਕਿ ਉਹ ਆਪਣੀ ਮਨਿਆਦ ਵਿਹਾ ਚੁੱਕੀ ਆ, ਉਹ ਜਿਹੜੀ ਹੈ ਕਿ ਉਹ ਬਹੁਤ ਸਾਲ ਪੁਰਾਣੀ ਆ, ਉਹਨੂੰ ਤੇ ਮੇਰਾ ਖਿਆਲ ਪ੍ਰਬੰਧ ਇਹੋ ਜਿਹੇ ਮੇਜਰ ਫੈਸਲੇ ਲੈਣ ਦਾ ਉਹਨਾਂ ਨੂੰ ਕੋਈ ਅਧਿਕਾਰ ਨਹੀਂਗਾ, ਕਿਉਂਕਿ ਉਹਨਾਂ ਦੀ ਜਦੋਂ ਜਿੰਨਾ ਚਿਰ ਕੋਈ ਨਵੀਂ ਚੋਣ ਨਹੀਂ ਹੁੰਦੀ, ਓਨਾ ਚਿਰ ਇਹਨਾਂ ਨੂੰ ਪ੍ਰਬੰਧ ਚੱਲਦਾ ਰੱਖਣ ਵਾਸਤੇ ਇਹੋ ਜਿਹੇ ਆਪਣੇ ਉਹ ਚੱਲ ਜੀਦਾ। ਬਾਕੀ ਜਿਹੜੀ ਉਹ ਕਮੇਟੀ 'ਚ ਉਹਨਾਂ ਨੇ ਹੁਣ ਜਥੇਦਾਰ ਸਾਹਿਬ ਦੇ ਉੱਪਰ ਬਣਾਈ ਆ, ਉਹ ਜਿਹੜੇ ਜਿਹੜਾ ਜਿਨ੍ਹਾਂ ਲੋਕਾਂ ਨੂੰ ਕਮੇਟੀ 'ਚ ਲਿਆ ਗਿਆ ਉਹ ਆਪ ਦੋਸ਼ੀ ਆ, ਉਹਨਾਂ ਨੂੰ ਦੋ ਦੋ ਤਿੰਨ ਤਿੰਨ ਵਾਰੀ ਤਨਖਾਹਾਂ ਲੱਗ ਚੁੱਕੀਆਂ, ਤੇ ਫਿਰ ਉਹ ਉਹਨਾਂ ਨੂੰ ਮੇਰੇ ਖਿਆਲ ਜੱਜ ਬਣਾਉਣ ਦਾ ਤੇ ਮੇਰਾ ਖਿਆਲ ਇੱਕ ਉਹ ਜਥੇਦਾਰ ਨੂੰ ਇੱਕ ਇਸ ਤਰੀਕੇ ਨਾਲ ਇਥੋਂ ਕੱਢਣ ਦਾ, ਜਲੀਲ ਕਰਨ ਦਾ ਹੀ ਇੱਕ ਹੀਲਾ ਹੈ।
ਗਿਆਨੀ ਹਰਪ੍ਰੀਤ ਸਿੰਘ ਇਹੋ ਕਹਿ ਰਹੇ, ਕਹਿੰਦੇ ਕਿ ਮੈਨੂੰ ਹੀ ਨਹੀਂ, ਇਹਨਾਂ ਨੇ ਪਹਿਲਾਂ ਤੋਂ ਹੀ ਕਈਆਂ ਨੂੰ ਜਲੀਲ ਕਰਕੇ ਭੇਜਿਆ ਤੇ ਇਹ ਸ਼ਾਇਦ ਖਤਮ ਨਹੀਂ ਹੋਣਾ, ਆਉਣ ਵਾਲੇ ਸਮੇਂ 'ਚ ਵੀ ਚੱਲਦਾ ਰਹੂਗਾ।
ਨਹੀਂ, ਅਸੀਂ ਇਹ ਇਸ ਚੀਜ਼ ਦੀ ਮੰਗ ਕਰਦੇ ਹਾਂ ਕਿ ਜਥੇਦਾਰ ਦੇ ਅਹੁਦੇ ਦੀ ਜਿਹੜੀ ਗਰਿਮਾ ਉਹਨੂੰ ਬਣਾ ਕੇ ਰੱਖਣਾ ਚਾਹੀਦਾ, ਉਹਦੇ ਵਾਸਤੇ ਕੋਈ ਰੂਲ ਰੈਗੂਲੇਸ਼ਨ ਬਣਨੇ ਚਾਹੀਦੇ, ਉਹ ਕਿੱਦਾਂ ਉਹਨਾਂ ਨੂੰ ਇੱਥੇ ਜਾਂ ਸੇਵਾ ਮਿਲਣੀ ਚਾਹੀਦੀ ਆ ਤੇ ਉਹਨਾਂ ਦੀ ਰਿਟਾਇਰਮੈਂਟ ਕਿਸ ਤਰੀਕੇ ਨਾਲ ਹੋਣੀ ਚਾਹੀਦੀ, ਉਹ ਵੀ ਸਾਰੇ ਕੋਈ ਰੂਲ ਰੈਗੂਲੇਸ਼ਨ ਤੋਂ ਬਿਨਾਂ ਇਹ ਨਹੀਂ ਕਿ ਇੱਕ ਉਹਦਾ ਹੁਕਮ ਆਇਆ ਜਾਂ ਉੱਪਰੋਂ ਕਿਸੇ ਦਾ ਤੇ ਉਹਨੂੰ ਘਰ ਨੂੰ ਤੋੜ ਦਿਓ ਤੇ ਉਹਨੂੰ ਬੇਇੱਜ਼ਤ ਕਰੋ, ਉਹਦੇ ਪਿੱਛੇ ਜਿਹੜਾ ਇਹਦਾ I T wing ਆ ਉਹਦੇ ਰਾਤ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੇ। ਮੇਰਾ ਖਿਆਲ ਬਹੁਤ ਸ਼ਰਮਨਾਕ ਹੈ ਕਿ ਇੱਕ ਇਹ ਜਿੰਨਾ ਚੀਜ਼ਾਂ ਅਕਾਲ ਤਖਤ ਦੇ ਜਥੇਦਾਰ ਦੀ ਜਿੰਨਾ ਪ੍ਰੋਟੈਕਸ਼ਨ ਕਰਨੀ ਸੀ, ਉਹ ਉਹੀ ਉਹਦੇ ਉਲਟੀ ਵਾਰ ਖੇਤ ਕੋ ਖਾਈ, ਉਹੀ ਉਹਨੂੰ ਢਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੇਰਾ ਖਿਆਲ ਕਿ ਬਹੁਤ ਮਾੜੀ ਗੱਲ ਹੈ।
ਭਾਈ ਅਮਰੀਕ ਸਿੰਘ ਦੀ ਬੇਟੀ ਨੂੰ ਪ੍ਰਸ਼ਾਸਨ ਵੱਲੋਂ ਬੁਲਾਇਆ ਜਾਂਦਾ ਵਾ, ਉਹਦੀ ਪੁੱਛ ਪੜਤਾਲ ਕੀਤੀ ਜਾਂਦੀ ਹੈ। ਉਹ ਤੋਂ ਬਾਅਦ ਜੋ ਸੋਸ਼ਲ ਮੀਡੀਆ ਤੇ ਦਿਖਾਈ ਦੇ ਰਿਹਾ, ਕੁਝ ਚੈਨਲਾਂ ਵੱਲੋਂ ਜੋ ਵਿਖਾ ਲਿਆ ਗਿਆ, ਉਹਨੂੰ ਕਿਵੇਂ ਵੇਖਦੇ ਆ ਕਿ ਅਕਾਲੀ ਦਲ ਵੱਡੇ ਲੀਡਰ ਵੱਲੋਂ ਬੀਬੀ ਬਾਰੇ ਕੁਝ ਗਲਤ ਬੋਲਣਾ?
ਨਹੀਂ, ਇਹ ਤਾਂ ਬਹੁਤ ਨਿੰਦਾਜਨਕ ਹੈ ਜੀ। ਪਹਿਲੀ ਗੱਲ ਤੇ ਉਹ ਜੀ ਸ਼੍ਰੋਮਣੀ ਕਮੇਟੀ ਦੀ ਇੱਕ ਵਰਕਰ ਆ, ਅਹੁਦੇਦਾਰ ਆ, ਤੇ ਉਹਨੂੰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਜ਼ਿੰਮੇਵਾਰੀ ਲੈ ਕੇ ਪ੍ਰਸ਼ਾਸਨ ਕੋਲ ਇਹਨਾਂ ਨੂੰ ਆਪ ਸਪਸ਼ਟੀਕਰਨ ਦੇਣਾ ਚਾਹੀਦਾ ਸੀ। ਉਹਨੂੰ ਇੱਕ ਬੀਬੀ ਨੂੰ ਥਾਣੇ ਜਾਣਾ ਦੀ ਲੋੜ ਨਹੀਂ ਸੀ ਚਾਹੀਦੀ। ਜੇ ਉਹ ਫਿਰ ਵੀ ਤੇ ਇਹਨਾਂ ਨੇ ਉਹਦੇ ਖਿਲਾਫ ਪ੍ਰਾਪੇਗੰਡਾ ਇਹ ਲੀਡਰਾਂ ਨੇ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਤੇ ਅਸੀਂ ਘੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਕਿ ਪੰਥ ਵੱਲੋਂ ਇਹ ਇਹੋ ਜਿਹੇ ਬੰਦਿਆਂ ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ, ਜਿਹੜੇ ਹਮੇਸ਼ਾ ਇੰਦਰ ਸਿੰਘ ਗਰੇਵਾਲ ਵਰਗੇ ਜਿਹੜੇ ਉਹ ਟੀਵੀ ਤੇ ਬਕਵਾਸ ਕਰਦੇ ਆ, ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ। ਉਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਦੇਣ ਆ ਕੌਮ ਨੂੰ ਹੈ। ਉਹਨਾਂ ਦਾਦਾ ਜੀ, ਉਹਨਾਂ ਦੇ ਪਿਤਾ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਹੁਣਾਂ ਨੇ ਕੌਮ ਲਈ ਸ਼ਹੀਦੀ ਦਿੱਤੀ ਹੈ। ਉਹਨਾਂ ਦੇ ਪਰਿਵਾਰਾਂ ਨੂੰ ਟਾਰਗੇਟ ਕਰਨਾ ਮੇਰਾ ਖਿਆਲ ਬਹੁਤ ਸ਼ਰਮਨਾਕ ਗੱਲ ਹੈ, ਬਹੁਤ ਸ਼ਰਮ ਵਾਲੀ ਗੱਲ ਹੈ ਜੀ।
ਦੋ ਤਰੀਕ ਦੇ ਫੈਸਲੇ ਤੋਂ ਬਾਅਦ ਚ ਨਰਾਇਣ ਸਿੰਘ ਚੌੜਾ ਦਾ ਪ੍ਰਤੀਕਰਮ ਤੇ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦੀਆਂ ਗੱਲਾਂ ਵੀ ਹੋ ਰਹੀਆਂ, ਇਹਨੂੰ ਕਿਵੇਂ ਵੇਖਦੇ ਹੋ?
ਮੈਂ ਤਾਂ ਸੋਚਦਾ ਕਿ ਪਹਿਲਾਂ ਤੇ ਜਿਹੜੇ ਜਿਨ੍ਹਾਂ ਨੇ ਐਡੇ ਐਡੇ ਵੱਡੇ ਗੁਨਾਹ ਦੋ ਤਰੀਕ ਨੂੰ ਕਬੂਲੇ, ਉਹਨਾਂ ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ, ਤੇ ਨਰਾਇਣ ਸਿੰਘ ਚੌੜੇ ਦੀ ਜਿਹੜੀ ਦਸਤਾਰ ਲਾਈ ਆ ਜਾਂ ਕੁਛ ਕੀਤਾ, ਉਹਦੇ ਤੇ ਵੀ ਕੋਈ ਕਮੇਟੀ ਨੂੰ ਐਕਸ਼ਨ ਲੈਣਾ ਚਾਹੀਦਾ ਜਾਂ ਕੋਈ ਅਕਾਲ ਤਖਤ ਸਾਹਿਬ ਨੂੰ ਨੋਟਿਸ ਲੈਣਾ ਚਾਹੀਦਾ। ਅਸੀਂ ਅੱਜ ਇਹ ਜੋ ਦਿੱਤਾ ਆਪਣਾ ਮੰਗ ਪੱਤਰ ਜਥੇਦਾਰ ਅਕਾਲ ਸਾਹਿਬ ਨੂੰ, ਅਸੀਂ ਉਹ 'ਚ ਲਿਖਿਆ ਇਹ ਸਾਰੀਆਂ ਚੀਜ਼ਾਂ ਕਿ ਇਹ ਇਹਨਾਂ ਤੇ ਤੁਸੀਂ ਇਹਨਾਂ ਤੇ ਐਕਸ਼ਨ ਲਓ। ਇਹ ਇਹਨਾਂ ਨੂੰ ਇਹ ਆਪੇ ਜੱਜ ਬਣ ਕੇ ਜਿਹੜੇ ਦੋਸ਼ੀ ਬੰਦੇ ਆ ਉਹ ਹੀ ਦੂਜਿਆਂ ਨੂੰ ਕਹਿੰਦੇ ਕਿ ਜੀ ਇਹਨਾਂ ਨੂੰ ਪੰਥ ਚੋਂ ਕੱਢ ਦਿਓ ਜਾਂ ਕਰ ਦਿਓ, ਹੈਂ, ਬਿਨਾਂ ਕਿਸੇ ਕੋਈ ਜਾਂਚ ਦੇ ਪੜਤਾਲ ਦੇ।
ਠੀਕ ਹੈ, ਧੰਨਵਾਦ।